ਖਬਰ ਫਗਵਾੜਾ ਤੋਂ ਹੈ, ਜਿੱਥੇ ਕਿ ਸੰਗਣੀ ਵਸੋਂ ਵਾਲੇ ਇਲਾਕੇ ਗੁਰੂ ਹਰਗੋਬਿੰਦ ਨਗਰ ਵਿਖੇ ਸਕਾਰਪੀਓ ਸਵਾਰ ਵੱਲੋਂ ਇੱਕ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਨਾਲ ਜਿੱਥੇ ਮੋਟਰਸਾਈਕਲ ਸਵਾਰ ਡਿਲੀਵਰੀ ਬੁਆਏ ਜ਼ਖਮੀ ਹੋ ਗਿਆ, ਉੱਥੇ ਹੀ ਮੋਟਰਸਾਈਕਲ ਵੀ ਬੁਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ। ਇੱਥੇ ਦੱਸ ਦਈਏ ਕਿ ਉਕਤ ਹਾਦਸੇ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਕਾਰਪੀਓ ਸਵਾਰ ਵਿਅਕਤੀ ਨੇ ਉਸ ਵਿਅਕਤੀ ਨੂੰ ਟੱਕਰ ਮਾਰ ਦਿੱਤੀ। ਆਓ ਪਹਿਲਾਂ ਦੇਖਦੇ ਹਾਂ ਇਹ ਫੁਟੇਜ। ਉਧਰ ਹਾਦਸੇ ਦੀ ਸੂਚਨਾ ਮਿਲਦੇ ਹੀ ਜ਼ਖਮੀ ਡਿਲੀਵਰੀ ਬੁਆਏ ਨੂੰ ਉਸ ਦੇ ਸਾਥੀਆਂ ਨੇ ਨਜ਼ਦੀਕੀ ਹਸਪਤਾਲ ਵਿਖੇ ਦਾਖਲ ਕਰਵਾਇਆ, ਜਿੱਥੇ ਕਿ ਜ਼ਖਮੀ ਨੌਜਵਾਨ ਨੇ ਦੱਸਿਆ ਕਿ ਸਾਹਮਣੇ ਤੋਂ ਆ ਰਹੀ ਤੇਜ਼ ਰਫ਼ਤਾਰ ਸਕਾਰਪੀਓ ਨੂੰ ਮੁੜਨ ਤੋਂ ਪਹਿਲਾਂ ਉਸ ਨੇ ਕਈ ਵਾਰ ਹਾਰਨ ਵੀ ਮਾਰਿਆ, ਪਰ ਉਸ ਨੇ ਗੱਡੀ ਰੋਕਣ ਦੀ ਬਜਾਏ ਉਸ ਵਿੱਚ ਮਾਰ ਦਿੱਤੀ ਤੇ ਬਾਅਦ ਵਿੱਚ ਫਰਾਰ ਹੋ ਗਿਆ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਕੁਲਦੀਪ ਸਿੰਘ ਹੈ।
ਕਿੱਥੇ ਜੋਬ ਵਗੈਰਾ ਕਰਦੇ ਹੋ ਤੁਸੀਂ?
ਮੈਂ ਬਲਿੰਕਿਟ ਸਟੋਰ ਮੈਨੇਜਰ ਹਾਂ।
ਸਰ, ਕੀ ਮਾਮਲਾ ਹੈ ਕਿਹੜਾ ਤੁਸੀਂ ਪੇਸ਼ੈਂਟ ਨਾਲ ਇੱਥੇ ਹਸਪੀਟਲ ਲੈ ਕੇ ਆਏ ਆ?
ਐਕਚੁਅਲੀ ਕੀ ਹੈ, ਇਹਦਾ ਆਰਡਰ ਲੈ ਕੇ ਨਿਕਲ ਰਿਹਾ ਸੀਗਾ ਤੇ ਇੱਕ ਕਾਰ ਵਾਲਾ ਉਹ ਮਾਰ ਕੇ ਭੱਜ ਗਿਆ, ਰੁਕਿਆ ਤੱਕ ਨਹੀਂ ਹੈਗਾ।
ਤੇ ਪਤਾ ਲੱਗਾ ਸਰ ਕਾਰ ਵਾਲਾ ਕੌਣ ਸੀਗਾ?
ਅ, ਨਹੀਂ, ਉਹਦੀ ਕਾਰ ਦੀ ਫੋਟੋ ਆ ਤੇ ਉੱਤੇ ਨੰਬਰ ਆ, ਬਾਕੀ ਉਹ ਰੁਕਿਆ ਨਹੀਂ ਹੈਗਾ, ਇੱਕ ਮਿੰਟ ਵੀ ਚਲਾ ਗਿਆ।
ਕਿਹੜੀ ਹੈ ਕਿਹੜੀ ਸੀ ਕਾਰ ਉਹਦੇ ਕੋਲ?
ਸਕਾਰਪੀਓ ਸੀ ਬਲੈਕ ਕਲਰ ਦੀ।
ਕੋਈ ਸੀਸੀਟੀਵੀ ਵਗੈਰਾ ਆਈ ਕੋਈ ਲਾਗੇ ਛਾਗੇ ਕੋਈ?
ਸੀਸੀਟੀਵੀ ਹਲੇ ਅਸੀਂ ਚੈੱਕ ਕਰਾਉਣ ਚੱਲੇ ਆ, ਬਸ ਜਾ ਰਹੇ ਆ ਉਧਰ ਹੀ ਨਿਕਲ ਕੇ ਉਹਨੂੰ ਲੈ ਕੇ। ਹਲੇ ਐਕਸਰੇ ਵਗੈਰਾ ਕਰਵਾਇਆ ਆ, ਰਿਪੋਰਟਾਂ ਚੈੱਕ ਕਰਾਈ।
ਤੇ ਡਾਕਟਰ ਨਾਲ ਤੁਹਾਡੀ ਗੱਲਬਾਤ ਹੋਈ, ਕੀ ਕਹਿੰਦੇ ਡਾਕਟਰ ਹੁਣ ਕਿੱਦਾਂ ਹਾਲ?
ਡਾਕਟਰ ਕਹਿ ਰਿਹਾ ਹਲੇ ਫਿਲਹਾਲ ਠੀਕ ਆ, ਬਟ ਬੈੱਡ ਰੈਸਟ ਕਰਨੀ ਪੈਣੀ ਇਹਨੂੰ ਥੋੜ੍ਹੇ ਦਿਨ।
ਅੱਛਾ ਜੀ, ਕੋਈ ਕੰਪਲੇਂਟ ਵਗੈਰਾ ਦਿੱਤੀ ਪੁਲਿਸ ਨੂੰ ਤੁਸੀਂ?
ਨਹੀਂ, ਬਸ ਜਾ ਰਹੇ ਆ ਇੱਥੋਂ ਫ੍ਰੀ ਹੋ ਕੇ ਫਿਰ ਜਾਵਾਂਗੇ।
ਠੀਕ ਹੈ।
ਖਬਰ ਫਗਵਾੜਾ ਤੋਂ ਹੈ, ਜਿੱਥੇ ਕਿ ਸੰਗਣੀ ਵਸੋਂ ਵਾਲੇ ਇਲਾਕੇ ਗੁਰੂ ਹਰਗੋਬਿੰਦ ਨਗਰ ਵਿਖੇ ਸਕਾਰਪੀਓ ਸਵਾਰ ਵੱਲੋਂ ਇੱਕ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਨਾਲ ਜਿੱਥੇ ਮੋਟਰਸਾਈਕਲ ਸਵਾਰ ਡਿਲੀਵਰੀ ਬੁਆਏ ਜ਼ਖਮੀ ਹੋ ਗਿਆ, ਉੱਥੇ ਹੀ ਮੋਟਰਸਾਈਕਲ ਵੀ ਬੁਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ। ਇੱਥੇ ਦੱਸ ਦਈਏ ਕਿ ਉਕਤ ਹਾਦਸੇ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਕਾਰਪੀਓ ਸਵਾਰ ਵਿਅਕਤੀ ਨੇ ਉਸ ਵਿਅਕਤੀ ਨੂੰ ਟੱਕਰ ਮਾਰ ਦਿੱਤੀ। ਆਓ ਪਹਿਲਾਂ ਦੇਖਦੇ ਹਾਂ ਇਹ ਫੁਟੇਜ। ਉਧਰ ਹਾਦਸੇ ਦੀ ਸੂਚਨਾ ਮਿਲਦੇ ਹੀ ਜ਼ਖਮੀ ਡਿਲੀਵਰੀ ਬੁਆਏ ਨੂੰ ਉਸ ਦੇ ਸਾਥੀਆਂ ਨੇ ਨਜ਼ਦੀਕੀ ਹਸਪਤਾਲ ਵਿਖੇ ਦਾਖਲ ਕਰਵਾਇਆ, ਜਿੱਥੇ ਕਿ ਜ਼ਖਮੀ ਨੌਜਵਾਨ ਨੇ ਦੱਸਿਆ ਕਿ ਸਾਹਮਣੇ ਤੋਂ ਆ ਰਹੀ ਤੇਜ਼ ਰਫ਼ਤਾਰ ਸਕਾਰਪੀਓ ਨੂੰ ਮੁੜਨ ਤੋਂ ਪਹਿਲਾਂ ਉਸ ਨੇ ਕਈ ਵਾਰ ਹਾਰਨ ਵੀ ਮਾਰਿਆ, ਪਰ ਉਸ ਨੇ ਗੱਡੀ ਰੋਕਣ ਦੀ ਬਜਾਏ ਉਸ ਵਿੱਚ ਮਾਰ ਦਿੱਤੀ ਤੇ ਬਾਅਦ ਵਿੱਚ ਫਰਾਰ ਹੋ ਗਿਆ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਕੁਲਦੀਪ ਸਿੰਘ ਹੈ।
ਕਿੱਥੇ ਜੋਬ ਵਗੈਰਾ ਕਰਦੇ ਹੋ ਤੁਸੀਂ?
ਮੈਂ ਬਲਿੰਕਿਟ ਸਟੋਰ ਮੈਨੇਜਰ ਹਾਂ।
ਸਰ, ਕੀ ਮਾਮਲਾ ਹੈ ਕਿਹੜਾ ਤੁਸੀਂ ਪੇਸ਼ੈਂਟ ਨਾਲ ਇੱਥੇ ਹਸਪੀਟਲ ਲੈ ਕੇ ਆਏ ਆ?
ਐਕਚੁਅਲੀ ਕੀ ਹੈ, ਇਹਦਾ ਆਰਡਰ ਲੈ ਕੇ ਨਿਕਲ ਰਿਹਾ ਸੀਗਾ ਤੇ ਇੱਕ ਕਾਰ ਵਾਲਾ ਉਹ ਮਾਰ ਕੇ ਭੱਜ ਗਿਆ, ਰੁਕਿਆ ਤੱਕ ਨਹੀਂ ਹੈਗਾ।
ਤੇ ਪਤਾ ਲੱਗਾ ਸਰ ਕਾਰ ਵਾਲਾ ਕੌਣ ਸੀਗਾ?
ਅ, ਨਹੀਂ, ਉਹਦੀ ਕਾਰ ਦੀ ਫੋਟੋ ਆ ਤੇ ਉੱਤੇ ਨੰਬਰ ਆ, ਬਾਕੀ ਉਹ ਰੁਕਿਆ ਨਹੀਂ ਹੈਗਾ, ਇੱਕ ਮਿੰਟ ਵੀ ਚਲਾ ਗਿਆ।
ਕਿਹੜੀ ਹੈ ਕਿਹੜੀ ਸੀ ਕਾਰ ਉਹਦੇ ਕੋਲ?
ਸਕਾਰਪੀਓ ਸੀ ਬਲੈਕ ਕਲਰ ਦੀ।
ਕੋਈ ਸੀਸੀਟੀਵੀ ਵਗੈਰਾ ਆਈ ਕੋਈ ਲਾਗੇ ਛਾਗੇ ਕੋਈ?
ਸੀਸੀਟੀਵੀ ਹਲੇ ਅਸੀਂ ਚੈੱਕ ਕਰਾਉਣ ਚੱਲੇ ਆ, ਬਸ ਜਾ ਰਹੇ ਆ ਉਧਰ ਹੀ ਨਿਕਲ ਕੇ ਉਹਨੂੰ ਲੈ ਕੇ। ਹਲੇ ਐਕਸਰੇ ਵਗੈਰਾ ਕਰਵਾਇਆ ਆ, ਰਿਪੋਰਟਾਂ ਚੈੱਕ ਕਰਾਈ।
ਤੇ ਡਾਕਟਰ ਨਾਲ ਤੁਹਾਡੀ ਗੱਲਬਾਤ ਹੋਈ, ਕੀ ਕਹਿੰਦੇ ਡਾਕਟਰ ਹੁਣ ਕਿੱਦਾਂ ਹਾਲ?
ਡਾਕਟਰ ਕਹਿ ਰਿਹਾ ਹਲੇ ਫਿਲਹਾਲ ਠੀਕ ਆ, ਬਟ ਬੈੱਡ ਰੈਸਟ ਕਰਨੀ ਪੈਣੀ ਇਹਨੂੰ ਥੋੜ੍ਹੇ ਦਿਨ।
ਅੱਛਾ ਜੀ, ਕੋਈ ਕੰਪਲੇਂਟ ਵਗੈਰਾ ਦਿੱਤੀ ਪੁਲਿਸ ਨੂੰ ਤੁਸੀਂ?
ਨਹੀਂ, ਬਸ ਜਾ ਰਹੇ ਆ ਇੱਥੋਂ ਫ੍ਰੀ ਹੋ।
ਕੇ ਫਿਰ ਜਾਵਾਂਗੇ।
ਠੀਕ ਹੈ।